ਬਟਾਲਾ ਦੇ ਗੁਰੂ ਨਾਨਕ ਨਗਰ ਕੋਲਰ ਰੋਡ ਤੇ ਬੀਤੀ ਰਾਤ 22 ਸਾਲਾ ਹਸਨਪ੍ਰੀਤ ਸਿੰਘ ਦਾ ਕੁਝ ਨੌਜਵਾਨਾਂ ਵੱਲੋਂ ਕਿਰਚਾ ਮਾਰ ਕੇ ਕੀਤਾ ਕਤਲ ਹਸਨਪ੍ਰੀਤ ਨੇ ਹੋਟਲ ਮੈਨੇਜਮੈਂਟ ਦੀ ਪੜ੍ਹਾਈ ਕੀਤੀ ਹੋਈ ਸੀ ਅਤੇ ਚੰਡੀਗੜ੍ਹ ਵਿਖੇ ਪੀਜ਼ਾ ਸਟੋਰ ਤੇ ਕੰਮ ਕਰਦਾ ਸੀ ਅਤੇ ਆਪਣੇ ਰਿਸ਼ਤੇਦਾਰਾਂ ਕੋਲ ਰਹਿੰਦਾ ਸੀ ਆਪਣੀ ਵੱਡੀ ਭੈਣ ਨੂੰ ਚੰਡੀਗੜ੍ਹ ਤੋਂ ਮਿਲਣ ਬਟਾਲਾ ਆਪਣੇ ਘਰ ਆਇਆ ਸੀ ਭੈਣ ਕੈਨੇਡਾ ਤੋਂ ਆਈ ਹੋਈ ਸੀ ਪਰਿਵਾਰ ਦਾ ਦੋਸ਼ ਹੈ ਕਿ ਨਸ਼ਾ ਕਰਨ ਵਾਲੇ ਲੋਕਾਂ ਨੇ ਤੇਜ਼ ਤਾਰ ਹਥਿਆਰ ਨਾਲ ਕੀਤਾ ਕਤਲ ਕਿਉਂਕਿ ਉਹਨਾਂ ਦੇ ਘਰ ਦੇ ਬਾਹਰ ਬੈਠ ਨੌਜਵਾਨ ਨਸ਼ਾ ਕਰਦੇ ਸੀ ਉਹਨਾਂ ਨੂੰ ਹਸਨ ਬਲੋ ਰੋਕਿਆ ਜਾਂਦਾ ਸੀ ਮ੍ਰਿਤਿਕ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਸਾਡੇ ਘਰ ਅਗੇ ਰੋਜ਼ਾਨਾ ਕੁਝ ਲੋਕ ਨਸ਼ਾ ਕਰਨ ਆਉਂਦੇ ਸੀ ਮੇਰੇ ਬੇਟੇ ਨੇ ਉਹਨਾਂ ਨੂੰ ਰੋਕਿਆ ਸੀ ਇੱਕ ਦਿਨ ਪਹਿਲਾਂ ਵੀ ਮੇਰੇ ਬੇਟੇ ਪਿੱਛੇ ਇਹ ਲੋਕ ਦਾਤਰ ਲੈ ਕੇ ਆਏ ਉਸ ਦਿਨ ਬਚ ਗਿਆ ਕੱਲ ਵੀ ਮੇਰਾ ਬੇਟਾ ਕੁਤੇ ਨੂੰ ਰੋਟੀ ਪਾਣ ਗਿਆ ਉੱਥੇ ਹੀ ਕੁਝ ਹਥਿਆਰਬੰਦ ਲੋਕਾਂ ਨੇ ਮੇਰੇ ਬੇਟੇ ਤੇ ਹਮਲਾ ਕਰ ਦਿੱਤਾ ਮੇਰੇ ਵੀ ਸੱਟਾਂ ਲੱਗੀਆਂ ਮੇਰੇ ਬੇਟੇ ਦੀ ਮੌਤ ਹੋ ਗਈ। ਨਾ ਗੁਰਦੀਪ ਸਿੰਘ ਜਿਹੜਾ ਜੂ ਰੱਖੀ ਹੋਈ ਛੋਟਾ ਜਿ ਲੱਗਦਾ ਕਿ ਮੇਰਾ ਬੇਟਾ ਉਹ ਕੱਲ ਕੁੱਤੇ ਰੋਟੀ ਪਾਉਣ ਗਿਆ ਸੀ ਉੱਥੇ ਅਮਲੀ ਵੇਂਦੇ ਉਹਨਾਂ ਨੇ ਕੁਝ ਮਾੜਾ ਚੰਗਾ ਆਖਿਆ ਉਪਰ ਇਥੇ ਨਾ ਬਹਿ ਕਰੋ। ਇਸੇ ਗੱਲ ਦੇ ਚੱਕਰ ਚ ਪਰਸੋਂ ਦੀ ਗੱਲ ਹੈ ਰஞ்சிਸ਼ ਸਿੰਘ ਇਹਦੇ ਮਗਰ ਪਾਗੇ ਇਹ ਭੱਜ ਕੇ ਘਰ ਆਇਆ ਚਲੋ ਤੇ ਨੰਗ ਗਿਆ। ਅਗਲੇ ਦਿਨ ਫੇਰੇ ਕੁੱਤੇ ਰੋਟੀ ਪਾਉਣ ਗਿਆ ਜਿਹੜਾ ਬੰਦਾ ਉਹ ਦਿਨ ਇਹ ਮਗਰ ਦਾਤਰ ਲਾ ਕੇ ਪਿਆ ਪਰਸੋਂ ਉਹ ਫੇਰ ਕੱਲ ਆ ਗਿਆ ਉਹਨੇ ਜਿਹਨੂੰ ਅਹੀਂ ਆਖਿਆ ਦਾ ਬੇਟਾ ਫੇਰ ਗਿਆ ਹੀ ਫੇਰ ਮਗਰ ਕੇ ਉਹਨੂੰ ਇਹ ਫੜ ਕੇ ਖਲੋਤਾ ਹੈ ਗੱਲਾਂ ਹੀ ਕਰਨ ਦੇ ਉਹਨੇ ਫੋਨ ਕਰਕੇ ਉਹਨੇ ਜਿਹਨੂੰ ਪੰਜ ਚਾਰ ਬੰਦੇ ਹੋਰ ਮੰਗਾ ਲਏ ਵੇ ਤੇ ਵੇ 35 40 ਮੁੰਡੇ ਹੋ ਗਏ ਫੇਰ ਪਤਾ ਨਹੀਂ ਲੱਗਾ ਉਹਨੇ ਦਾਤਰ ਮਾਰੇ ਕੀ ਮਾਰੇ ਮੇਰੇ ਵੀ ਦਾਤਰ ਮਾਰੇ ਮੇਰੇ ਇੱਥੇ ਚੱਕ ਮਾਰਾ ਕਿਰਚ ਮਾਰੀ ਮੁੰਡੇ ਦੇ ਵੀ ਕਿਰਚ ਮਾਰੀ ਫੇਰ ਉੱਤੇ ਹੁਣ ਸਪੋਰਟ ਦੀ ਡੈਥ ਹੋ ਗਈ ਪੁਲਿਸ ਦਾ ਹੁਣ ਆਪਣ ਨੂੰ ਇਨਾ ਪਰ ਪਲਾਨੀ ਆਪਣੇ ਬਿਆਨ ਪੂਨ ਲਾ ਕੇ ਚੱਲ ਗਏ ਪੁਲਿਸ ਦਾ ਹੁਣ ਇਹ ਤੇ ਮੈਨੂੰ ਨਹੀਂ ਪੜਾ ਮੈਂ ਰਾਤ ਦਾ ਡੱਡ ਹਾਂ ਪੇ ਹੋਸ਼ਾ ਕਿਹੜੇ ਵੱਲੇ ਕੀ ਆ ਲਾ ਗਈ ਇਹਨਾਂ ਰਜਿੰਦਰ ਸਿੰਘ ਨੰਦਾ ਜੀ ਮੇਰਾ ਨਾਮ ਕੀ ਹੋਇਆ ਇਹ ਸਰ ਤੁਸੀਂ ਅੱਜ ਤੁਹਾਨੂੰ ਸਾਰ ਪੱਤਰਕਾਰਾਂ ਸਰ ਨੂੰ ਪਤਾ ਕਿ ਜਦੋਂ ਦੀ ਇਹ ਭਗਵੰਤ ਮਾਨ ਦੀ ਸਰਕਾਰ ਆਈ ਆ ਇਹਨਾਂ ਦਾ ਸ਼ੇ ਬਹੁਤ ਹੀ ਜ਼ਿਆਦਾ ਵਧ ਗਏ ਨੇ ਕੈਂਪ ਦੇ ਵਿੱਚ ਇਨਾ ਨਸ਼ਾ ਵਿਕਦਾ ਪਿਆ ਵਾ ਕੈਂਪ ਦੇ ਹੀ ਕੁਝ ਗੁੰਡੇ ਨੇ ਜਿਹੜੇ ਸਾਡੇ ਜੀਜਾ ਜੀ ਦੇ ਘਰ ਦੇ ਸਾਹਮਣੇ ਆ ਕੇ ਬੈ ਕੇ ਨਸ਼ਾ ਕਰਦੇ ਨੇ ਉੱਥੇ ਸਾਡੇ ਭਾਂਜਾ ਜੀ ਜਦੋਂ ਬਾਹਰ ਨਿਕਲ ਕੇ ਉਹਨਾਂ ਨੂੰ ਸਮਝਾਉਂਦੇ ਨੇ ਕਿ ਇੱਥੇ ਨਸ਼ਾਨੀ ਕਰਨਾ ਹੈਗਾ ਤੇ ਉਹ ਉਹਦਾ ਵਿਰੋਧ ਕਰਦੇ ਨੇ ਉਹ ਉਹਨਾਂ ਦੇ ਇੱਥੇ ਰੰਜਿਚ ਚ ਆ ਕੇ ਸਾਡੇ ਭਾਂਜੇ ਨੂੰ ਜਿਹੜਾ ਕਤਲ ਕਰਤਾ ਜੀ ਇਹ ਰਾਤ ਦਾ ਤਕਰੀਬਨ ਕੋ 7:10 ਵਜੇ ਦੀ ਗੱਲ ਜਿਹੜਾ ਤੁਹਾਡਾ ਮਾ ਜਿਹੜਾ ਨਾ ਕਿ ਆ ਕਿੱਥੇ ਰਹਿੰਦੇ ਨੇ ਕੀ ਕਰਦੇ ਜਸਨਦੀਪ ਸਿੰਘ ਉਹਦਾ ਨਾਮ ਆ ਸਾਣਾ ਹਾਂਜੀ ਆ ਸੰਦੀਪ ਸਿੰਘ ਉਹਦਾ ਨਾਮ ਆ ਤੇ ਸਾਡਾ ਫੂ ਕਰਦੀਪ ਸਿੰਘ ਤੇ ਇਹ ਹੈਗਾ ਜਿਹੜਾ ਨੀਅਰ ਆਫ ਫਾਟਕ ਜਿਹੜਾ ਗਰਦਾਸਪੁਰ ਵਾਲਾ ਹਾਂਜੀ ਉਹ ਤੇ ਉਹ ਤੇ ਸਟੱਡੀ ਕਰਦਾ ਪਿਆ ਸੀ ਉਹਨੇ ਤੇ ਆਪਣਾ ਹੋਣਾ ਹੀ ਹੈ ਆਪਣਾ ਕੋਰਸ ਕੀਤਾ ਵਾ ਸਰ ਉਹਨੇ ਹਾਂਜੀ ਅਨਮੈਲਟਸ ਕਿੰਨੇ ਭੈਣ ਪਰਿਵਾਰ ਦੇ ਜੀ ਹੈਗੇ ਟੋਟਲ ਤਿੰਨ ਭੈਣ ਭਰਾ ਨੇ ਤੇ ਆਪਣਾ ਦਾਦਾ ਜੀ ਫਾਦਰ ਸਾਹਿਬ ਤੇ ਸਿਸਟਰ ਸਾਡੀ ਦੋ ਭਰਾ ਇੱਕ ਛੋਟਾ ਬੱਚਾ ਕੋਈ ਦਾ 12 12 13 ਸਾਲ ਦਾ ਇਹਨਾਂ ਝਗੜਾ ਹੋ ਗਿਆ ਇਸ ਸੀਨ ਜਿਹੜਾ ਕਰ ਉਹ ਇਹ ਸਰ ਉੱਥੇ ਮੌਕੇ ਤੇ ਜਿਹੜੀ ਪੁਲਿਸ ਦੀ ਇਨਕੁਇਰੀਸ਼ਨ ਕਰਵਾਈ ਆ ਉੱਥੇ ਮੌਕੇ ਤੇ ਇੱਕ ਐਡਾ ਕੁ ਕਿਛ ਮਿਲੀ ਆ ਜਿਹਦੇ ਨਾਲ ਉਹਨਾਂ ਵਾਰਦਾਤ ਕੀਤੀ ਸਾਡੇ ਜਿੱਜੇ ਤੇ ਵੀ ਵਾਰ ਕੀਤਾ ਵਾ ਤੇ ਉਹਨਾਂ ਤੇ ਵੀ ਕੀਤਾ ਇਹ ਆਪਣੇ ਪਲਾਟ ਚ ਬਣੋਤੇ ਹੋਏ ਉੱਤੇ ਮੌਕੇ ਤੇ ਡਾਕਟਰ ਰੋਪੀ ਕਤਲ ਹੋਇਆ ਜੀ ਉਹ ਦੱਸਦੇ ਕਿ ਕਿਦਾ ਹੋਇਆ ਤੇ ਕੀ ਮਾਮਲਾ ਕੀ ਹੈ ਇਹ ਜੀ ਜਸ਼ਨਦੀਪ ਸਿੰਘ ਸੀ ਅਰਾਪਣਾ ਫਾਟ ਕੇ ਖਾਦ ਗਿਆ ਮੈਂ ਫਾਟ ਕੇ ਮੁੰਡਾ ਚੰਡੀਗੜ੍ਹ ਹੋਟਲ ਮੈਨੇਜਮੈਂਟ ਦਾ ਕੰਮ ਕਰਦਾ ਸੀ ਰੇਲਵੇ ਲਾਈਨ ਦੇ ਲਾਗੇ ਰੇਲ ਦੀ ਕੋਠੀ ਬਣਦੀ ਪਈ ਹੈ ਘਰ ਬਣਦਾ ਪਿਆ ਇਹ ਆਪਣੇ ਮਾਪੇ ਮਾਂ ਤੇ ਪਿਓ ਗੰਦੀਪ ਸਿੰਘਾ ਉਥੇ ਰਾਤ ਕੁੱਤੇ ਨੂੰ ਰੋਟੀ ਵੀ ਦੇਣ ਗਏ ਸੀ ਉਥੇ ਕੋਈ ਰੇਲਵੇ ਟਰੈਕ ਤੇ ਬੱਦੇ ਬੈਠਦੇ ਸੀ ਇਹਨਾਂ ਦੀ ਅਕਸਰ ਉਹਨਾਂ ਕਿਦਾਂ ਦੱਸ ਵੀ ਦਿੱਤੇ ਨਾ ਪਿਆ ਕਰੋ ਉਹਨਾਂ ਦੀ ਬਹਿਸ ਹੋਈ ਹੈ ਤੇ ਉਹਨਾਂ ਨੇ ਇਹਨਾਂ ਨੂੰ ਕਿਰਚ ਮਾਰੀ ਹੈ ਤੇ ਮੁੰਡਾ ਦੇ ਮਾਰ ਕੇ ਹਸਪਤਾਲ ਜਾ ਕੇ ਤੇ ਬਾਪ ਉਹਦਾ ਜਿਹੜਾ ਜ਼ਖਮੀ ਹੋ ਗਿਆ ਤੇ ਇਹ ਆ ਕਾਰਨ ਪਤਾ ਨਾ ਰਿਹਾ ਸਰ ਇਹ ਜਿਹੜੇ ਫਾਦਰਵਾਜਾ ਹੋਰ ਰਿਸ਼ਤੇਦਾਰ ਕਹਿ ਰਹੇ ਕਿ ਮਸ਼ਾ ਕਰਦੇ ਸੀ ਤੇ ਬਹਿਸ ਇਦਾਂ ਦੀ ਗੱਲ ਸਮਝ ਰਹੀ ਅੱਜ ਤਫਤੀਸ਼ ਕਰ ਰਹੇ ਆ ਨਸ਼ੇ ਵਾਲੀ ਗੱਲੇ ਸਾਹਮਣੇ ਨਹੀਂ ਆਈ ਉਹ ਕਹਿੰਦੇ ਆ ਪਰ ਤਫਤੀਸ਼ ਕਰਾਂਗੇ ਜਦੋਂ ਬੰਦੇ ਫੜੇ ਜਾਣਗੇ ਉਦੋਂ ਪਤਾ ਲੱਗੂ ਵੀ ਇਹ ਨਸ਼ੇਹੀ ਕੌਣ ਹੈ ਮਾਮਲਾ ਦਰਜ ਕਰਦੇ ਹਾਂ ਹਾਂ ਐਫ ਆਰ ਦਰਜ ਕਰਤੀ ਹੈ ਤਫਤੀਸ਼ ਚੱਲਦੀ ਹੈ ਯਾ ਅਸੀਂ ਠੀਕ ਹੈ ਠੀਕ ਹੈ ਤਾਂ 100 ਰੁਪਏ ਦਾ ਜਾ ਕੇ ਹੋਰ ਆਹ ਨਹੀਂ ਉਹ ਆਹ ਇਹ ਵੀ ਠੀਕ ਹੈ ਸਾਰੀ ਚੱਲੀ ਜਾਂਦੇ ਹਾਂ ਚੱਲੀ ਬੇਟਾ ਹੋਰ ਚਾਹ ਮੈਂ ਮਟਰਾ ਕਰਦਾ ਪੁੱਛਣਾ ਸਰ ਮੈਂ ਵਹ ਜਾਣ ਕੇ ਫੋਨ ਕਰਨਾ ਸਰ ਪਹਿਲਾਂ ਚਾਹ ਰਹਾ ਮੈਂ ਹਾਂ ਮੈਂ ਸਰ ਮੈਂ ਮਿਲਣਾ ਚਾਹਦਾ ਜੀ ਜਰੂਰ